ਜੈ ਮਸੀਹ ਸਾਰਿਆਂ ਨੂੰ, ਹਾਲੇਲੂਇਆ, ਸਭ ਨੂੰ ਹਾਲੇਲੂਇਆ। ਔਰ ਮੈਨੂੰ ਬਹੁਤ ਸਾਲ ਹੋ ਗਏ ਨੇ ਮੈਂ ਚਰਚ ਵਿੱਚ ਜਾਂਦਾ ਸੀ ਔਰ ਚਰਚ ਤੋਂ ਸਾਨੂੰ ਬਹੁਤ ਹੀ ਲਾਭ ਮਿਲਿਆ। ਔਰ ਉਹ ਮੈਂ ਗਵਾਹੀ ਦੇਣਾ ਚਾਹੁੰਦਾ ਜੋ ਪਰਮੇਸ਼ਵਰ ਨੇ ਸਾਨੂੰ ਖੁਸ਼ੀਆਂ ਪ੍ਰਾਪਤ ਕੀਤੀਆਂ ਔਰ ਸਾਡੇ ਮੁੰਡੇ ਨੂੰ ਨੌਕਰੀ ਚ ਲਾਇਆ। ਨੌਕਰੀ ਤੋਂ ਲਾਉਣ ਤੋਂ ਬਾਅਦ ਫੌਜ 'ਚ ਗਿਆ ਔਰ ਸਾਨੂੰ ਬਹੁਤ ਖੁਸ਼ੀ ਹੈ। ਉਸ ਤੋਂ ਬਾਅਦ ਫਿਰ ਸਾਡੀ ਨੂੰਹ ਜਿਹੜੀ ਸੀ, ਸਾਡੀ ਬਹੂ, ਉਹ ਵੀ ਨੌਕਰੀ 'ਚ, ਉਹ ਵੀ ਫੌਜ 'ਚ। ਤੇ ਪਰਮੇਸ਼ਵਰ ਦੀ ਬੜੀ ਵੱਡੀ ਕਿਰਪਾ ਹੈ। ਤੇ ਮੈਂ ਇਸ ਪ੍ਰੋਗਰਾਮ ਦੇ ਬਾਰੇ ਵੀ ਕਹਿਣਾ ਕਿ ਬਹੁਤ ਵਧੀਆ ਹੋਇਆ ਹੈ ਔਰ ਇਸ ਤਰ੍ਹਾਂ ਹੀ ਹੋਰ ਵੀ ਅੱਗੇ ਸਜਾਉਂਦੇ ਰਹਿਣ ਔਰ ਅਗਲੇ ਪ੍ਰੋਗਰਾਮ ਦੀ ਜਿੰਨਾ ਵੀ ਖਰਚਾ ਹੋਏਗਾ ਅਸੀਂ ਕਰਨਾ ਚਾਹੁੰਦੇ ਹਾਂ। ਜਿੰਨਾ ਵੀ ਡੈਕੋਰੇਸ਼ਨ ਦਾ ਔਰ ਖਾਣੇ ਦਾ ਖਰਚਾ ਅਸੀਂ ਦੇਣਾ ਚਾਹੁੰਦੇ ਹਾਂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸੰਗਤ ਜੀ, ਇਸ ਸਮੇਂ ਅਸੀਂ ਜੁੜ ਚੁੱਕੇ ਹਾਂ ਯੂਪੀ ਤੋਂ, ਜਿੱਥੇ ਕਿ ਸਾਡੇ ਨਾਲ ਹੋਣਗੇ ਰਾਜਪ੍ਰੀਤ ਸਿੰਘ, ਜੋ ਕਿ ਐਡੀਟਰ ਇਨ ਚੀਫ ਨੇ R S K news India T V ਦੇ। ਜੋ ਤਿੰਨ ਹਜ਼ਾਰ ਸਿੱਖ ਪਰਿਵਾਰਾਂ ਦੇ ਈਸਾਈ ਬਣਨ ਦੀ ਖਬਰ ਆ ਰਹੀ ਹੈ ਯੂਪੀ ਪੀਲੀਭੀਤ ਏਰੀਏ 'ਚੋਂ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਤੇ ਕੀ ਪੂਰਾ ਮਾਮਲਾ, ਉਹਦੇ ਬਾਰੇ ਜਾਣਕਾਰੀ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਰਾਜਪ੍ਰੀਤ ਸਿੰਘ ਖਾਲਸਾ ਜੀ, ਅ, ਰਾਜਪ੍ਰੀਤ ਸਿੰਘ ਜੀ ਤੁਹਾਡਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਜਿਹੜੀ
ਅ, ਕੀ ਕੀ ਜਾਣਕਾਰੀ ਹੈ ਜੀ ਉਹਦੇ ਬਾਰੇ, ਪਹਿਲਾਂ ਤਾਂ ਦੱਸ ਦਿਓ ਵੀ ਕੀ ਘਟਨਾ ਹੋਈ ਹੈ ਜੀ ਇਹ।
ਹਾਂਜੀ, ਇਹ ਵੀਰ ਜੀ ਸਭ ਤੋਂ ਪਹਿਲਾਂ ਦੋ ਹਜ਼ਾਰ ਦੋ ਵਿੱਚ ਮਤਲਬ ਇਹ ਨੇਪਾਲ ਤੋਂ ਕੁਝ ਪਾਸਟਰ ਆਏ ਸੀਗੇ।
ਦੋ ਹਜ਼ਾਰ ਦੋ ਦੇ ਵਿੱਚ ਜੀ?
ਹਾਂਜੀ ਹਾਂਜੀ, ਦੋ ਹਜ਼ਾਰ ਦੋ ਵਿੱਚ।
ਅੱਛਾ ਜੀ।
ਉਹ ਫਿਰ ਇੱਥੇ ਟਾਟਰਗੰਜ ਦੇ ਇੱਕ ਅਰਜੁਨ ਦਾਸ ਨੇ, ਇੱਕ ਸਤਨਾਮ ਸਿੰਘ ਨੇ, ਅਰਜੁਨ ਸਿੰਘ, ਸਤਨਾਮ ਸਿੰਘ, ਉਹ ਪੁੱਤਰ ਚਰਨ ਸਿੰਘ ਦੇ ਨੇ।
ਅੱਛ ਅੱਛਾ ਜੀ।
ਉਹ ਜਦੋਂ ਉਹਨਾਂ ਨੂੰ ਆ ਕੇ ਉਹ ਹੌਲੀ ਹੌਲੀ ਆ ਕੇ ਪਹਿਲੇ ਉਹਨਾਂ ਨੇ ਪਾਸਟਰ ਉਹਨਾਂ ਨੂੰ ਬਣਾਇਆ, ਪ੍ਰਾਰਥਨਾ ਕਰਨਾ ਸਿਖਾਇਆ, ਸਿਖਾਉਣ ਤੋਂ ਬਾਅਦ ਉਹਨਾਂ ਪ੍ਰਾਰਥਨਾ ਕਰਨੀ ਸਿਖਾਈ, ਉਸ ਤੋਂ ਬਾਅਦ ਪਾਸਟਰ ਉਹਨਾਂ ਨੂੰ ਬਣਾਇਆ। ਪਾਸਟਰ ਬਣਨ ਤੋਂ ਬਾਅਦ ਇਹਨਾਂ ਨੇ ਜਿਹੜਾ ਹੈ ਖੇਤਰ ਵਿੱਚ ਜਿਹੜਾ ਹੈ ਪ੍ਰਚਾਰ ਪ੍ਰਸਾਰ ਈਸਾ ਮਸੀਹ ਦਾ ਇਹਨਾਂ ਫਿਰ ਕੀਤਾ। ਫਿਰ ਅੱਗੇ ਅੱਗੇ ਫਿਰ ਇਹਨਾਂ ਏਜੰਟ ਵਗੈਰਾ ਬਣਾ ਕੇ ਕਾਫੀ ਸੰਖਿਆ ਜਿਹੜਾ ਹੈ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਜਿਹੜੇ ਤਿੰਨ ਹਜ਼ਾਰ ਦੇ ਲਗਭਗ ਸੰਖਿਆ ਪਹੁੰਚ ਚੁੱਕੀ ਹੈ ਕਨਵਰਜਨ ਵਾਲੀ।
ਅੱਛਾ ਜੀ। ਹਾਂਜੀ। ਕਨਵਰਜਨ ਦੀ ਹੈ ਜੀ, ਤੇ ਇਹ ਵੀ ਦੱਸਿਆ ਜਾ ਰਿਹਾ ਵੀ ਇਹ ਤੋਂ ਵੀ ਵੱਧ ਹੋ ਸਕਦੇ ਆ, ਵੀ ਇਹ ਇੱਕ ਅੰਦਾਜ਼ਾ ਹੈਗਾ ਤਿੰਨ ਹਜ਼ਾਰ ਹੈ ਜੀ।
ਇਹ ਤਾਂ ਇਹ ਤੋਂ ਵੱਧ ਰਹੀ ਸੀਗੀ। ਇੱਥੇ ਤਾਂ ਇੱਕ ਬਣ ਰਹੀ ਸੀ ਕਿ ਬਾਰਡਰ ਤੇ ਚਰਚ ਲਗਭਗ ਤਿੰਨ ਸੌ ਮੀਟਰ ਤੇ ਬਾਰਡਰ ਤੋਂ ਦੂਰੀ ਤੇ ਬਣੇ, ਖੁੱਲਾ ਬਾਰਡਰ ਇੱਥੇ। ਤੇ ਹੁਣ ਉਸ ਚਰਚ ਨੂੰ ਉੱਥੇ ਪਾਸਟਰ ਹਰਿਆਣੇ ਦਾ, ਕੁਛ ਨੇਪਾਲ ਦੇ ਸੀਗੇ ਉੱਥੇ ਲਗਭਗ ਪੱਚੀ ਪੰਜਾਹ ਲੋਕ ਜਿਹੜੇ ਨੇ, ਉਹ ਵੀ ਮੈਂ ਤੁਹਾਨੂੰ ਵੀਡੀਓ ਭੇਜ ਦਿਆਂਗਾ।
ਹਾਂਜੀ।
ਔਰ ਉਹ ਬੁਨਿਆਦ ਰੱਖਦੇ ਹੋਏ ਔਰ ਆਪਣੀ ਪ੍ਰਾਰਥਨਾ ਉੱਥੇ ਈਸਾ ਮਸੀਹ ਦੇ ਸਾਰੇ ਉਹ ਗਾਣੇ ਵਗੈਰਾ ਲਾਏ, ਸ਼ਬਦ ਚਲਾ ਰਹੇ ਨੇ।
ਠੀਕ ਹੈ ਜੀ।
ਤੇ ਹਾਂਜੀ, ਉਹ ਵੀ ਵੀਡੀਓ ਹੈ।
ਅੱਛਾ ਜੀ।
ਔਰ ਇੱਥੋਂ ਦੇ ਲੋਕ ਜਿਹੜੇ ਨੇ ਚਰਚ ਹਰ ਸਾਲ ਚਰਚ ਮਨ ਮਤਲਬ ਕ੍ਰਿਸਚਮਸ ਦੇ ਮਨਾਉਂਦੇ ਨੇ ਪੱਚੀ ਤਰੀਕ ਦਾ, ਉਹ ਵੀ ਸਾਡੇ ਵੀਡੀਓ ਸਾਰੇ ਪੁਖਤਾ ਪ੍ਰੂਫ ਨੇ ਹੈਗੇ।
ਹਾਂਜੀ।
ਔਰ ਜਿਨ੍ਹਾਂ ਨੇ ਕਨਵਰਜਨ ਕੀਤਾ ਹੈ ਉਹਨਾਂ ਦਾ ਐਫੀਡੇਵਿਟ ਵੀ ਨਹੀਂ ਸਾਡੇ ਕੋਲ।
ਅੱਛਾ।
ਅਸੀਂ ਤਾਂ ਇਸ ਚੀਜ਼ ਨੂੰ ਚਲਾ ਚੁੱਕੇ ਹਾਂ ਖਬਰ ਤਾਂ।
ਇਹ ਐਫੀਡੇਵਿਟ ਮਤਲਬ ਤੁਹਾਨੂੰ ਦਿੱਤੇ ਹੋਏ ਨੇ ਕਿ ਇਹ ਉੱਧਰ ਉਹਨਾਂ ਨੂੰ ਦਿੰਦੇ ਨੇ ਐਫੀਡੇਵਿਟ ਜੀ?
ਨਹੀਂ, ਉਹਨਾਂ ਨੇ ਜਿਹੜੇ ਐਫੀਡੇਵਿਟ ਦਿੱਤੇ ਨੇ ਜ਼ਿਲ੍ਹਾ ਅਧਿਕਾਰੀ, ਪੁਲਿਸ ਅਧੀਸ਼ਕ ਨੂੰ, ਉਹ ਸਾਡੇ ਕੋਲ ਕਾਪੀਆਂ, ਉਹਨਾਂ ਦੀ ਕਾਪੀ ਸਾਡੇ ਕੋਲ ਵੀ ਨੇ।
ਹਾਂ। ਉਹ ਕਾਹਦੇ ਬਾਰੇ ਥੋੜ੍ਹਾ ਜਿਹਾ ਉਹਦੇ ਲਈ ਚਾਨਣਾ ਪਾਓ ਜੀ ਵੀ ਉਹ ਕਾਹਦੇ ਐਫੀਡੇਵਿਟ ਨੇ ਤੇ ਕੀ ਲਿਖਿਆ ਹੋਇਆ ਉਹਦੇ ਵਿੱਚ ਜੀ।
ਉਹਦੇ 'ਚ ਇਹ ਲਿਖਿਆ ਹੋਇਆ ਹੈ ਵੀ ਸਾਡਾ ਜਿਹੜਾ ਲਾਲਚ ਦੇ ਕੇ ਧਰਮ ਪਰਿਵਰਤਨ ਕਰਾਇਆ ਗਿਆ ਸੀ ਸਾਨੂੰ ਉਹਨਾਂ।
ਅੱਛਾ, ਮਤਲਬ ਉਹ ਆਪ ਵੀ ਮੰਨਦੇ ਨੇ ਹੁਣ ਇਹ ਗੱਲ ਨੂੰ।
ਹਾਂਜੀ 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 ਹਾਂਜੀ।
ਅੱਛਾ ਜੀ।
ਉਹਨਾਂ ਉਹ ਉਹਨਾਂ ਨੇ ਵੀ ਮੰਨਿਆ। ਫਿਰ ਉਹਨਾਂ ਨੇ ਇਸ ਧਰਮ ਵਿੱਚ ਆ ਕੇ ਫਿਰ ਉਹਨਾਂ ਨੂੰ ਕੁਝ ਲਾਭ ਨਹੀਂ ਮਿਲਿਆ। ਜੋ ਲਾਲਚ ਉਹਨਾਂ ਦਿੱਤਾ ਗਿਆ ਸੀ, ਲਾਲਚ ਤੱਕ ਨਹੀਂ ਉਹਨਾਂ ਨੂੰ ਮਿਲਿਆ।
ਹਾਂਜੀ।
ਉਹ ਫਿਰ ਵਾਪਸੀ ਕਰਨ ਲੱਗੇ ਨੇ।
ਹਾਂ।
ਕੁਝ ਇੱਕ ਪਰਿਵਾਰ ਹੈ ਜਿਹੜਾ ਵਾਪਸੀ ਕਰ ਰਿਹਾ ਸੀ, ਇੱਕ ਮੈਂ ਉਹਦੀ ਪਤਨੀ ਮਨਜੀਤ ਕੌਰ, ਪਤਨੀ ਗੰਗਾ ਸਿੰਘ ਨੇ ਜਿਹੜਾ ਹੈ ਉਹ ਵਾਪਸੀ, ਉਹਦੇ ਪਤੀ ਵਾਪਸ ਕਰ ਰਿਹਾ ਸੀ ਤਾਂ ਉਹਨੂੰ ਮਾਰਨ ਦੀ ਧਮਕੀ, ਮਾਰ ਦੁਨੀਆ ਭਰ ਦੇ ਉਹਦੇ ਘਰ ਘਰ ਤੋੜ ਫੋੜ, ਹਰ ਤਰੀਕ ਦੇ ਉਹਨੇ ਤਸੀਹੇ ਦਿੱਤੇ ਜਾ ਰਹੇ ਨੇ ਇੱਕ ਈਸਾਈਆਂ ਵੱਲੋਂ।
ਇਹ ਈਸਾਈਆਂ ਵੱਲੋਂ ਹੈ ਜੀ?
ਹਾਂਜੀ,
ਅੱਛਾ ਜੀ। ਤੇ ਮਤਲਬ ਇੱਕ ਮਹਿਲਾ ਕਹਿ ਰਹੀ ਹੈ ਕਿ ਦੋ ਲੱਖ ਦੇਣ ਦੀ ਮਤਲਬ ਵਾਅਦਾ ਕੀਤਾ ਸੀ ਉਹਨਾਂ ਨੇ, ਇਹ ਵੀ ਗੱਲ ਸੱਚ ਹੈ ਜੀ?
ਇਹ ਸੱਚ ਹੈ, ਸੱਚ ਹੈ।
ਅੱਛਾ ਜੀ, ਵੀ ਉਹਨਾਂ ਨੇ ਲਾਲਚ ਦੇ ਕੇ ਉਹਨਾਂ ਦਾ ਧਰਮ ਪਰਿਵਰਤਨ ਕੀਤਾ ਉਦੋਂ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ। ਤੇ ਕੇ ਇਹ ਮਤਲਬ ਕਿਹੜਾ ਪ੍ਰੋਪਰ ਏਰੀਆ ਕਿਹੜਾ ਹੈਗਾ ਜੀ ਇਹ?
ਇਹ ਯੂਪੀ ਦਾ ਜ਼ਿਲ੍ਹਾ punjab ਉਹ ਪੀਲੀਭੀਤ ਹੈ, ਇਹਨੂੰ ਮਿਨੀ punjab ਕਿਹਾ ਜਾਂਦਾ ਹੈ ਪੀਲੀਭੀਤ ਨੂੰ, ਔਰ ਨੇਪਾਲ ਬਾਰਡਰ ਤੋਂ।
ਆ ਪੂਰਨਪੁਰ ਤੇ ਪੀਲੀਭੀਤ ਏਰੀਆ ਪੂਰਾ ਮਿੰਨੀ punjab ਕਹਿੰਦੇ ਨੇ ਇਹਨੂੰ।
ਹਾਂਜੀ ਹਾਂਜੀ, ਉਹ ਬਿਲਕੁਲ ਬਾਰਡਰ ਤੇ ਹੈ ਇਹ ਇਲਾਕਾ ਵਸਿਆ ਹੋਇਆ। ਔਰ ਇੱਥੇ ਜਿਹੜੀ ਚਰਚਾਂ ਦੀ ਜਿਹੜੀ ਦੂਰੀ ਹੁੰਦੀ ਹੈ ਗਾਈਡਲਾਈਨ ਦੇ ਮੁਤਾਬਿਕ ਜੋ ਹੈ ਮਤਲਬ ਪੰਜ ਪੰਜ ਕਿਲੋਮੀਟਰ ਦੂਰੀ ਬਾਰਡਰ ਤੋਂ ਹੁੰਦੀ ਹੈ, ਲੇਕਿਨ ਉੱਥੇ ਈਸਾਈ ਧਰਮ ਦੇ ਜਾਤੀ ਪ੍ਰਮਾਣ ਪੱਤਰ ਔਰ ਉੱਥੋਂ ਦੇ ਇਹ ਲੋਕ ਹੋਣੇ ਵੀ ਜ਼ਰੂਰੀ ਚਾਹੀਦੇ ਨੇ, ਲੇਕਿਨ ਬਿਨਾਂ ਇੱਥੇ ਜਾਤੀ ਪ੍ਰਮਾਣ ਪੱਤਰ ਤੋਂ ਇਹ ਇੱਥੇ ਚਰਚਾਂ ਬਣ ਰਹੀਆਂ ਸੀ, ਚਰਚਾਂ ਚੱਲ ਰਹੀਆਂ ਸੀ।
ਹਾਂ।
ਇੱਥੇ ਦੋ ਹਜ਼ਾਰ ਗਿਆਰਾਂ 'ਚ ਇੱਕ ਅਖਬਾਰ ਆਊਟ ਹੋਈ ਸੀ, ਦੈਨਿਕ ਜਾਗਰਣ ਅਮਰ ਉਜਾਲਾ 'ਚ, ਉੱਥੇ ਲਗਭਗ ਉਹਨਾਂ ਨੇ ਵਿਰੋਧ ਕੀਤਾ ਸੀ। ਉੱਥੋਂ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਤੋਂ ਹੀ ਲੋਕ ਆਏ ਸੀ ਸਮਝਾਉਣ ਲਈ, ਕਾਫੀ ਸੰਗਤ ਆਈ ਸੀ।
ਹਾਂਜੀ।
ਉਹ ਅਖਬਾਰ ਵੀ ਹੈ, ਉੱਥੇ ਸੱਠ ਸੱਤਰ ਲੋਕਾਂ ਸੱਠ ਸੱਤਰ ਲੋਕਾਂ ਤੇ ਮਤਲਬ ਇੱਕ ਸੌ ਇਕਿਆਵਨ ਸੱਤ ਸੋਲਾਂ ਹੋ ਦੀ ਕਾਰਵਾਈ ਵੀ ਕੀਤੀ ਗਈ ਸੀ।
ਅੱਛਾ ਅੱਛਾ।
ਐਸਡੀਐਮ, ਜਿਹੜੀ ਐਸਡੀਐਮ ਪਦ ਤੋਂ ਹੁੰਦੀ ਹੈ।
ਠੀਕ ਹੈ ਜੀ।
ਹਾਂਜੀ
ਤੇ ਇਹ ਜਿਵੇਂ punjab ਦੇ ਵਿੱਚ ਵੀ ਇਹ ਘਟਨਾ ਹੁੰਦੀ ਹੈ ਕਿ ਇਹ ਪਖੰਡਵਾਦ ਵੀ ਕਰਦੇ ਨੇ ਹਨਾ, ਫਾਇਰ ਫਾਇਰ ਕਰਕੇ ਲੋਕਾਂ ਦੀਆਂ ਬਿਮਾਰੀਆਂ ਠੀਕ ਕਰਨ ਦੀ, ਇੱਥੋਂ ਤੱਕ ਕਈ ਮਰਿਆਂ ਨੂੰ ਜਿਉਂਦੇ ਕਰਨ ਦੇ ਵੀ ਦਾਅਵੇ ਕਰਦੇ ਨੇ।
ਹਾਂਜੀ
ਕੀ ਇਸ ਤਰ੍ਹਾਂ ਦੇ ਦਾਅਵੇ ਵੀ ਇੱਧਰ ਕੀਤੇ ਜਾਂਦੇ ਨੇ ਕਿ ਤੁਹਾਡੀਆਂ ਬਿਮਾਰੀਆਂ ਠੀਕ ਹੋ ਜਾਣਗੀਆਂ, ਤੁਹਾਨੂੰ ਮਰਿਆਂ ਨੂੰ ਜਿਉਂਦੇ ਕਰ ਦਾਂਗੇ?
ਹਾਂਜੀ ਹਾਂਜੀ, ਬਿਲਕੁਲ ਦਾਅਵੇ ਕੀਤੇ ਜਾਂਦੇ ਨੇ। ਦਾਅਵੇ ਇਹਨਾਂ ਦੇ ਜਦੋਂ ਇਹ ਖੋਖਲੇ ਸਾਬਿਤ ਹੋਏ ਨੇ, ਹੁਣ ਅਗਰ ਉਹ ਕਹਿੰਦੇ ਨੇ ਕਿ ਅਗਰ ਤੁਸੀਂ ਵਾਪਸੀ ਕਰੋਗੇ ਤਾਂ ਦਾ ਕੋਈ ਐਕਸੀਡੈਂਟ ਹੋ ਜਾਏਗਾ, ਤਾਂ ਦਾ ਜੋ ਮਰ ਜਾਏਗਾ। ਹੁਣ ਜਿਹੜਾ ਸਾਹਮਣੇ ਆ ਕੇ ਵਾਪਸੀ ਕਰ ਰਿਹਾ, ਉਸ ਪਰਿਵਾਰ ਨੂੰ ਪ੍ਰਤਾੜਿਤ ਕੀਤਾ ਜਾ ਰਿਹਾ, ਉਹ ਮਨਜੀਤ ਕੌਰ ਨੂੰ।
ਅੱਛਾ। ਮਤਲਬ ਜਿਹੜਾ ਮਨ ਪੱਕਾ ਬਣਾ ਚੁੱਕਿਆ ਉਹਨੂੰ ਫਿਰ ਵੈਸੇ ਦੂਜੇ ਲੋਟ ਗੁੰਡਾਗਰਦੀ ਦੇ ਜ਼ਰੀਏ ਮਤਲਬ ਰੋਕਣ ਦੀ ਕੋਸ਼ਿਸ਼ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ, ਈਸਾਈ 'ਚ ਬਣਾ ਰਹੇ, ਸਿੱਖ ਧਰਮ 'ਚ ਵਾਪਿਸ ਨਾ ਜਾਏ।
ਠੀਕ ਹੈ। ਇਹ ਮਤਲਬ ਕਾਫੀ ਟਾਈਮ ਤੋਂ ਇਹ ਪ੍ਰੋਪਗੈਂਡਾ ਚੱਲ ਰਿਹਾ ਇੱਧਰ ਹੈ ਜੀ।
ਹਾਂਜੀ, ਇਹ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਸਭ ਤੋਂ ਜ਼ਿਆਦਾ ਇਹ ਪਿਆ। ਪਹਿਲੇ ਤਾਂ ਕੋਈ ਹਜ਼ਾਰ ਪੰਦਰਾਂ ਸੌ ਲੋਕ ਸੀਗੇ, ਹੁਣ ਤਾਂ ਜਦੋਂ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਇਤਨੇ ਉਹ ਜਿਹੜੇ ਪ੍ਰਧਾਨਪਤੀ ਪਰਮਜੀਤ ਕੌਰ ਹੈ ਨਾ ਟਾਟਰ ਦੀ, ਉਹ ਸਤਨਾਮ ਸਿੰਘ ਦੀ ਪਤਨੀ ਹੈ, ਜੋ ਇਸ ਟਾਈਮ ਜੇਲ੍ਹ ਵੀ ਚਲਾ ਗਿਆ ਚਰਸ ਦੇ ਕੇਸ ਵਿੱਚ, ਔਰ ਉਹ ਚਰਸ ਦਾ ਵਪਾਰ ਵੀ ਕਰਦਾ ਸੀਗਾ।
ਅੱਛਾ ਜੀ। ਹਾਂ, ਹਾਂਜੀ। ਅੱਛਾ ਜੀ।
ਉਹ ਥਾਣਾ ਮਾਧੋ ਟਾਂਡਾ, ਜ਼ਿਲ੍ਹਾ ਪੀਲੀਭੀਤ ਪੁਲਿਸ ਨੇ ਉਹਨੂੰ ਭੇਜਿਆ ਵੀ ਹੈ ਜੇਲ੍ਹ। ਔਰ ਉਹਦੇ ਨਾਲ, ਹਾਂ, ਇੱਕ ਉਹਦੇ ਨਾਲ ਏਜੰਟ ਸੀਗਾ ਜੋ ਪਾਸਟਰ ਦੇ ਰੂਪ ਦਾ ਵਿੱਚ ਕੰਮ ਕਰਦਾ ਸੀਗਾ ਏਜੰਟ, ਉਹ ਵੀ ਜੇਲ੍ਹ ਗਿਆ ਉਹਦੇ ਨਾਲ, ਉਹ ਵੀ ਚਰਚ 'ਚ ਗਿਆ ਹੈ।
ਅੱਛਾ, ਜੇਲ੍ਹ 'ਚ ਆ ਜੇ ਉਹ ਇਸ ਟਾਈਮ ਜੀ। ਹਾਂਜੀ।
ਉਹਦਾ ਨਾਮ ਉਹਦਾ ਨਾਮ ਸੁਰਿੰਦਰ ਸਿੰਘ ਪੁੱਤਰ ਰਤਨ ਸਿੰਘ ਹੈ, ਇਸ ਦਾ ਨਾਮ ਸਤਨਾਮ ਸਿੰਘ ਪੁੱਤਰ ਚਰਨ ਸਿੰਘ, ਜੋ ਦੋਨੋਂ ਜੇਲ੍ਹ ਗਏ ਨੇ।
ਤੇ ਰਾਜ ਹਾਂਜੀ ਹਾਂਜੀ।
ਇੱਕ ਏਜੰਟ ਗਿਆ ਤੇ ਇੱਕ ਜੋ ਪਾਸਟਰ ਗਿਆ ਜੇਲ੍ਹ ਚਰਚ।
ਠੀਕ ਹੈ। ਠੀਕ। ਤੇ ਰਾਜਪ੍ਰੀਤ ਸਿੰਘ ਜੀ, ਇੱਕ ਗੱਲ ਤੁਹਾਡੇ ਤੋਂ ਹੋਰ ਪੁੱਛਣੀ ਚਾਹਾਂਗੇ।
ਹਾਂਜੀ
ਜਿਵੇਂ ਇਹ ਹੁਣ punjab 'ਚ ਦੇਖਣ ਨੂੰ ਮਿਲਦਾ ਹੈ ਕਿ ਜਿਹੜੇ ਇਹ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਨੇ ਲੋਕ, ਉਹਨਾਂ ਨੂੰ ਜਦੋਂ ਇਹ ਈਸਾਈ ਧਰਮ ਦੇ ਵਿੱਚ ਲੈ ਕੇ ਜਾਂਦੇ ਨੇ ਤਾਂ ਇਹ ਉਹਨਾਂ ਮੂਹਰੇ ਇਹ ਵੀ ਸ਼ਰਤ ਰੱਖਦੇ ਨੇ ਕਿ ਤੁਸੀਂ ਆਪਣਾ ਦਾੜਾ ਉਸੇ ਤਰ੍ਹਾਂ ਹੀ ਰੱਖਣਾ, ਦਸਤਾਰ ਸਜਾਉਣੀ ਆ, ਤਾਂ ਕਿ ਤੁਹਾਡੇ ਸਿੱਖਾਂ ਨੂੰ ਮਤਲਬ ਇਹ ਚੀਜ਼ ਤੇ ਇੱਕ ਤਾਂ ਨਮੋਸ਼ੀ ਵੀ ਹੋਵੇ ਤੇ ਇੱਕ ਤੁਹਾਡੇ ਜਿਹੜੇ ਸਿੱਖ ਬਰਾਦਰੀ ਦੇ ਨੇ ਉਹ ਇਹ ਦੇਖ ਕੇ ਇੱਧਰ ਈਸਾਈ ਧਰਮ ਵੱਲ ਜ਼ਿਆਦਾ ਖਿੱਚੇ ਆਉਣ ਵੀ ਸਾਡੇ ਦਾੜੀਆਂ ਵਾਲੇ ਵੀ ਇੱਧਰ ਹੈਗੇ ਨੇ।
ਹਾਂਜੀ
ਕੀ ਇੱਧਰ ਵੀ ਹੈਗਾ?
ਹਾਂਜੀ ਹਾਂਜੀ ਉਹ ਹਾਂ ਹਾਂ, ਇਹ ਦਿਖਾ ਕੇ ਉਹ ਜ਼ਿਆਦਾ ਪ੍ਰਮੋਟ ਕਰਦੇ ਨੇ, ਲੋਕਾਂ ਨੂੰ ਖਿੱਚਦੇ ਨੇ ਆਦੇ ਵੱਲ।
ਕਿ ਜਿਹੜੇ ਕੁਝ ਪਾਸਟਰਾਂ ਦੇ ਵੀ ਦ- ਦਾੜੇ ਪ੍ਰਕਾਸ਼ ਨੇ ਤੇ ਦਸਤਾਰਾਂ ਬੰਨ੍ਹਦੇ ਨੇ ਜੀ ਉਹ?
ਹਾਂਜੀ ਹਾਂਜੀ ਹਾਂ, ਕਰ- ਕਰਦੇ ਨੇ ਉਹ। ਮੈਂ ਤੁਹਾਨੂੰ ਭੇਜ ਦਿਆਂਗਾ ਵੀਡੀਓ, ਉਹ ਵੀ ਹੈ ਸਾਡੇ ਸਾਡੇ ਇਲਾਕੇ ਦੇ ਹੀ ਨੇ, ਉਧਰ ਦੇ ਨਹੀਂ, ਸਾਡੇ ਇਲਾਕੇ ਦੇ ਹੀ ਨੇ।
ਅੱਛਾ ਜੀ, ਵੀ ਦਾੜੇ ਪ੍ਰਕਾਸ਼ ਨੇ ਤੇ ਸਿਰ ਤੇ ਦਸਤਾਰਾਂ ਨੇ, ਪਰ ਈਸਾਈ ਬਣੇ ਹੋਏ ਨੇ।
ਹਾਂਜੀ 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 ਮੈਂ ਉਹ ਭੇਜ ਦੇਵਾਂਗਾ, ਉਹ ਤੁਹਾਨੂੰ ਉਹ ਵੀ ਭੇਜ ਦੇਵਾਂਗਾ। ਉਹ ਹੈ ਨੇ, ਇੱਧਰ ਵੀ ਨੇ, ਇਸ ਤਰ੍ਹਾਂ ਹੀ ਕਰਦੇ ਨੇ।
ਅੱਛਾ, ਕੀ ਕੋਈ ਇਸ ਤਰ੍ਹਾਂ ਦਾ ਪ੍ਰਚਾਰ ਨਹੀਂ ਇਹਨਾਂ ਨੂੰ ਮਤਲਬ, ਕਿਉਂਕਿ ਕਈ ਵਾਰ ਅਣਜਾਣ ਪੁਣੇ 'ਚ ਜਾਂ ਫਿਰ ਕਹਿੰਦੇ ਆ ਵੀ ਅ, ਅਗਿਆਨਤਾ ਬਸ ਵੀ ਇੱਦਾਂ ਦਾ ਹੁੰਦਾ ਵੀ ਗੁਰੂ ਸਾਹਿਬ ਇਤਿਹਾਸ ਤੋਂ ਇਹਨਾਂ ਨੂੰ ਜਾਣੂ ਕਰਵਾਇਆ ਜਾਵੇ ਕਿ ਜਿਹੜੀਆਂ ਦਸਤਾਰਾਂ ਉਤਾਰ ਕੇ ਜਾਂ ਦਸਤਾਰਾਂ ਹੁੰਦੇ ਹੋਏ ਵੀ ਈਸਾਈ ਬਣ ਰਹੇ ਨੇ, ਉਹਨਾਂ ਦਸਤਾਰਾਂ ਦੇ ਲਈ ਗੁਰੂ ਸਾਹਿਬ ਨੇ ਕੀ ਕੀ ਕੁਰਬਾਨੀਆਂ ਦਿੱਤੀਆਂ ਨੇ ਪਰਿਵਾਰ ਬਾਰੇ, ਕਿ ਇਸ ਤਰ੍ਹਾਂ ਦੇ ਪ੍ਰਚਾਰ ਦੀ ਵੀ ਕਮੀ ਲੱਗਦੀ ਹੈ ਤੁਹਾਨੂੰ ਇੱਧਰ ਏਰੀਏ 'ਚ?
ਇਹ ਹਾਂਜੀ, ਇਸ ਇਲਾਕੇ 'ਚ ਇੱਕ ਬੈਕਵਰਡ ਏਰੀਆ ਹੈ ਔਰ ਇੱਕ ਗਰੀਬੀ ਤਬਕੇ ਦਾ ਏਰੀਆ ਹੈ, ਔਰ ਇੱਥੇ ਬਾੜ ਕਟਾਨ ਪੀੜਿਤ ਇੱਥੇ ਬਹੁਤ ਪਰੇਸ਼ਾਨੀ ਨੇ। ਇੱਧਰੋਂ ਇਹ ਟਾਪੂ ਏਰੀਆ ਹੈ, ਇੱਧਰ ਸ਼ਾਰਦਾ ਇੱਕ ਤਰਫ, ਇੱਕ ਤਰਫ ਨੇਪਾਲ ਹੈ ਔਰ ਦੂਸਰੀ ਤਰਫ ਲਖੀਮਪੁਰ ਖੀਰੀ ਦਾ ਜ਼ਿਲ੍ਹੇ ਦਾ ਯੂਪੀ ਦਾ ਉਹ ਵੀ ਬਾਰਡਰ ਹੈ, ਉਹ ਵਿੱਚ ਪੈ ਜਾਂਦਾ ਨੇ।
ਹਾਂ- ਹਾਂਜੀ।
ਇੱਥੇ ਦਸ ਬਾਰਾਂ ਪਿੰਡ ਨੇ ਜਿਹੜੇ ਜਿੱਥੇ ਜ਼ਿਆਦਾ ਇੱਥੇ ਚੱਲ ਰਿਹਾ ਅਤਿਆਚਾਰ ਹੋ ਰਿਹਾ ਹੈ ਸਿੱਖਾਂ ਦੇ ਨਾਲ।
ਠੀਕ ਠੀਕ ਹੈ, ਮਤਲਬ ਜ਼ਿਆਦਾ ਗਰੀਬ ਏਰੀਆ ਹੈਗਾ ਤੁਹਾਡੇ।
ਹਾਂਜੀ, ਗਰੀਬ ਏਰੀਆ ਕਰਕੇ ਉੱਥੇ ਮਤਲਬ ਨੇਪਾਲ ਦੇ ਜਿਹੜੇ ਉਹਨਾਂ ਨੇ ਨੇਪਾਲ ਦੇ ਲੋਕਾਂ ਨੇ ਪਾਦਰੀਆਂ ਦੇ ਸਮਿੰਦਰ ਜਿਹੜੇ ਉੱਥੋਂ ਦੀ ਮਸ਼ੀਨਰੀਆਂ ਨੇ ਜਿਹੜੀਆਂ ਨੇ, ਉੱਥੋਂ ਦੇ ਜਿਹੜੇ ਪਾਸਟਰ ਨੇ ਨੇਪਾਲ ਦੇ, ਉਹਨਾਂ ਨੂੰ ਕੋਰੀਆ ਦੇ ਕੈਲੰਡਰ ਆ ਕੇ ਵੰਡੇ ਨੇ, ਤੁਹਾਨੂੰ ਉਹ ਵੀ ਭੇਜ ਦਿਆਂਗੇ, ਵਿਦੇਸ਼ੀ ਕੈਲੰਡਰ
ਹਾਂ। ਹਾਂਜੀ, ਇਹ ਜ਼ਰੂਰ ਤੁਸੀਂ ਸਾਰਾ ਮਟੀਰੀਅਲ ਭੇਜੋ, ਅਸੀਂ news ਦੇ ਵਿੱਚ ਇਹ ਲਗਾ ਕੇ ਜ਼ਰੂਰ ਦਰਸ਼ਕਾਂ ਤੱਕ ਇਹ ਪਹੁੰਚਾ ਰਹੇ ਹਾਂ। ਅ, ਦੇਖ ਰਹੇ ਹੋਣਗੇ ਦਰਸ਼ਕ ਤੇ ਇਹਨੂੰ ਜ਼ਰੂਰ ਅੱਗੇ ਵੀ ਸ਼ੇਅਰ ਕਰਿਓ ਜੀ।
ਉਹ ਉਹ ਕਹਿ ਰਹੇ ਨੇ। ਹਾਂਜੀ ਹਾਂਜੀ, ਇਹ ਵੀ ਕਹਿ ਰਹੇ ਨੇ ਕਿ ਇੱਥੇ ਕੁਛ ਨਹੀਂ ਇਸ ਤਰੀਕੇ ਦਾ ਹੋ ਰਿਹਾ। ਮੈਂ ਤੁਹਾਨੂੰ ਬਾਈਬਲ ਪੜ੍ਹਦੇ ਹੋਏ ਛੋਟੇ ਛੋਟੇ ਬੱਚਿਆਂ ਦੀ ਵੀਡੀਓ ਤੁਹਾਨੂੰ ਸਭ ਭੇਜਣਾ, ਪ੍ਰੂਫ ਐਵੀਡੈਂਸ ਵਗੈਰਾ।
ਹਾਂਜੀ, ਜ਼ਰੂਰ ਭੇਜਿਓ ਜੀ, ਕਿਉਂਕਿ ਜ਼ਰੂਰਤ ਹੈ ਲੋਕਾਂ ਨੂੰ ਅਵੇਅਰ ਕਰਨ ਦੀ ਕਿ ਕਿਸ ਤਰ੍ਹਾਂ ਦਾ ਪ੍ਰੋਪਗੈਂਡਾ ਚੱਲ ਰਿਹਾ ਇਸ ਸਮੇਂ।
ਹਾਂਜੀ ਹਾਂਜੀ।
ਠੀਕ ਹੈ, ਧੰਨਵਾਦ ਜੀ, ਤੁਸੀਂ ਕੀਮਤੀ ਸਮਾਂ ਦਿੱਤਾ ਤੇ ਲੋਕਾਂ ਨੂੰ ਜਿਹੜਾ ਆ ਜਾਣਕਾਰੀ ਮੁਹੱਈਆ ਕਰਵਾਈ ਹੈ ਤੇ ਜੋ ਤੁਹਾਡੇ ਕੋਲ ਪ੍ਰੂਫ ਤੁਸੀਂ ਕਾਫੀ ਮੁਸ਼ਕਲ ਦੇ ਨਾਲ ਕਲੈਕਟ ਕੀਤੇ ਨੇ, ਉਹ ਵੀ ਸਾਡੇ ਨਾਲ ਸਾਂਝੇ ਕੀਤੇ ਨੇ। ਸਭ ਦੇ ਲਈ ਅਸੀਂ ਆਪਣੀ ਆਡੀਅੰਸ ਦੇ ਵੱਲੋਂ ਤੇ ਆਪਣੇ ਅਦਾਰੇ ਵੱਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਉਹ ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਆਹ ਭੇਜ ਦਿਓ ਜੀ ਵੀਡੀਓਜ਼ ਵਗੈਰਾ ਸਾਨੂੰ, ਹੈ ਨਾ ਜੀ।
ਹਾਂ, ਕੁਛ ਹੈਲੋ ਲਿਖ ਕੇ ਭੇਜੋ, ਮੈਂ ਭੇਜ ਦੇਣਾ। ਬਾਕੀ ਇਹ ਗੱਲ ਹੈ ਨਾ, ਜਿਸ ਤਰੀਕੇ ਦੇ ਇੱਥੇ ਦੇ ਅਸੀਂ ਸਭ ਤੋਂ ਪਹਿਲੇ ਜਿਹੜੇ ਮਤਲਬ ਕੋਈ ਚੀਜ਼ ਨੂੰ ਦਿਖਾਇਆ ਚਾਹੇ ਦਿਖਾਉਣਾ ਚਾਹੇ ਨਾ, ਸਭ ਤੋਂ ਪਹਿਲੇ ਉਹਦੇ ਤੇ ਅਟੈਕ ਵੀ ਇੱਥੇ ਬੜੇ ਕਰਦੇ ਨੇ ਈਸਾਈਆਂ ਵਾਲੇ ਜਿਹੜੇ ਨੇ।
ਹਾਂਜੀ। ਅੱਛਾ ਅੱਛਾ।
ਹਾਂ, ਬਹੁਤ ਅਟੈਕ ਕਰਾਇਆ।
ਨਹੀਂ ਨਹੀਂ ਨਹੀਂ, ਕੋਈ ਡਰ ਨਹੀਂ ਜੀ ਸਾਨੂੰ ਅਟੈਕ ਦਾ, ਜਿਹੜਾ ਕੱਲ੍ਹ ਨੂੰ ਕਰਾਉਂਦੇ ਨੇ ਅੱਜ ਕਰਾ ਦੇਣਾ। ਆਪਾਂ ਜਿਹੜੀ ਸੱਚਾਈ ਆ ਲੋਕਾਂ ਤੱਕ ਜ਼ਰੂਰ ਪਹੁੰਚਾਵਾਂਗੇ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।
ਹਾਂ।
हमारा नंबर मिसाल मार देना, ठीक है।
ਠੀਕ ਹੈ।